Música ਪਨਬਸ ਦੇ ਮੁਲਾਜ਼ਮਾਂ ਵੱਲੋਂ ਹੁਸ਼ਿਆਰਪੁਰ ਬੱਸ ਸਟੈਂਡ ਦੇ ਬਾਹਰ ਕੇ ਟ੍ਰੈਲੀ ਕੀਤੀ ਗਈ। ਇਸ ਮੌਕੇ ਆਗੂਆਂ ਨੇ ਕਿਹਾ ਕਿ ਸਰਕਾਰ ਪਿਛਲੇ ਲੰਬੇ ਸਮੇਂ ਤੋਂ ਮੁਲਾਜ਼ਮਾਂ ਨਾਲ ਧੱਕਾ ਕਰਦੀ ਆ ਰਹੀ ਹੈ। ਉਹਨਾਂ ਕਿਹਾ ਕਿ ਸਰਕਾਰ ਮੀਟਿੰਗ ਲਈ ਸਮਾਂ ਤਾਂ ਦਿੰਦੀ ਹੈ ਪਰ ਉਸ ਦਾ ਨਤੀਜਾ ਕੁਝ ਨਹੀਂ ਨਿਕਲਦਾ। ਬਿਤੇ ਲੰਬੇ ਸਮੇਂ ਤੋਂ ਸਰਕਾਰ ਉਹਨਾਂ ਦੀਆਂ ਮੰਗਾਂ ਨੂੰ ਅਣਗੌਲੀਆਂ ਕਰਦੀ ਨਜ਼ਰ ਆ ਰਹੀ ਹੈ। ਆਉਣ ਵਾਲੀ 1 ਜੁਲਾਈ ਤੋਂ ਸਾਰੇ ਪਨਬਸ ਮੁਲਾਜ਼ਮ ਅਣਮਿੱਥੇ ਸਮੇਂ ਲਈ ਹੜਤਾਲ ਤੇ ਚਲੇ ਜਾਣਗੇ। ਜੀ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ ਭਜੀ ਆਪਣਾ ਗਵੰਤ ਸਿੰਘ ਅੱਜ ਜਿਹੜੀ ਪੰਜਾਬ ਰੋਜ ਪੰਦ ਬਸ ਦਾ ਸੂਬਾ ਸੀ ਸ਼ਹਿਰ ਪੱਲੀ ਜੀ ਅੱਜ ਜਿਹੜੀ ਗੇਟ ਰੈਲੀ ਕੀਤੀ ਕਿਸ ਕਰਕੇ ਕੀਤੀ ਹੈ ਅੱਜ ਜੋ ਵੀ ਆਪਾਂ ਗੇਟ ਰੈਲੀ ਕੀਤੀ ਆ ਕੇਸ ਸੰਬੰਧ ਵਿੱਚ ਕੀਤੀ ਆ ਵੀ ਆਪਾਂ ਸਾਰਾ ਤੁਹਾਨੂੰ ਜਾਣੂ ਕਰਵਾਵਾਂਗੇ ਕਿਉਂਕਿ ਸਰਕਾਰ ਨੂੰ ਢਾਈ ਸਾਲ ਹੋ ਗਏ ਜੋ ਪੰਜਾਬ ਦੇ ਵਿੱਚ ਗੁੰਗਿਆ ਬੋਲਿਆਂ ਅਤੇ 92 ਗੁੰਗੀਆਂ ਦੀ ਸਰਕਾਰ ਆ ਸਾਡੀ ਢਾਈਆਂ ਸਾਲਾਂ ਦੇ ਵਿੱਚ ਕੋਈ ਵੀ ਪੰਜਾਬ ਰੋਡਵੇਜ ਪੰਦ ਵਾਸ ਦੇ ਵਿੱਚ ਇੱਕ ਵੀ ਬੱਸ ਨਹੀਂ ਪਾਈ ਗਈ ਤੇ ਨਾ ਹੀ ਜੋ ਸਾਡੇ ਡਰਾਈਵਰ ਕਨੈਕਟਰ ਵਰਕਸ਼ਾਪ ਦੇ ਸੰਬੰਧ ਵਿੱਚ ਜੋ ਵੀ ਸਾਨੂੰ ਮੁਸ਼ਕਲਾਂ ਆਂਦੀਆਂ ਜਾਂ ਜੋ ਵੀ ਆਪਾਂ 18 18 19 19 ਸਾਲ ਤੋਂ ਇੱਥੇ ਕੱਚੇ ਕੰਮ ਕਰ ਰਹੇ ਆ ਜੋ ਪੁਰਾਣੀਆਂ ਸਰਕਾਰਾਂ ਨੇ ਸਾਡੇ ਨਾਲ ਕੀਤਾ ਇਹ ਉਹਦੇ ਨਾਲ ਕੀ ਵੱਧ ਕਰ ਰਹੇ ਆ ਸਾਡੇ ਨਾਲ ਇੰਤੇ ਨਾ ਤੋਂ ਕਿਤੇ ਨਾ ਕਿਤੇ ਅਕਾਲੀ ਸਰਕਾਰ ਕਾਂਗਰਸ ਸਰਕਾਰ ਪੰਜਾਬ ਦਰਜੇ ਚੰਗੀ ਸੀ ਰਾਜਾ ਬੜਿੰਗ ਜੀ ਟ੍ਰਾਂਸਪੋਰਟ ਮੰਤਰੀ ਦੇ ਸਮੇਂ ਸਾਡਾ 5% ਤੁਹਾਡੀ ਤਨਖਾਹ ਵਧਾ ਗਈ ਸੀ ਜੋ ਕਿ ਇਹ ਸਰਕਾਰ ਸਾਨੂੰ ਉਹ ਵੀ 5% ਵਾਅਦਾ ਦੇਣ ਤੋਂ ਆਲਾ ਟੋਲਾ ਕਰ ਰਹੀ ਆ ਤੇ ਇਸ ਸਬੰਧ ਦੇ ਵਿੱਚ ਸਾਡੀ 21 ਤਰੀਕ ਨੂੰ ਅਣਮਿੱਥੇ ਸਮੇਂ ਦੀ ਹੜਤਾਲ ਸਟਾਰਟ ਹੋ ਰਹੀ ਆ ਅਗਲੇ ਮਹੀਨੇ 21 ਤਰੀਕ ਨੂੰ ਕਿਉਂਕਿ ਸਰਕਾਰ ਸਾਡੇ ਨਾਲ ਮੀਟਿੰਗਾਂ ਤੋਂ ਵੀ ਭੱਜ ਗਈ ਜੋ ਸਾਡੇ ਡਾਇਰੈਕਟਰ ਸਾਹਿਬ ਸੀ ਉਹਨਾਂ ਦੀ ਬਦਲੀ ਹੋ ਗਈ ਉਹ ਕਿਤੇ ਨਾ ਕਿਤੇ ਵਰਕਰਾਂ ਦੇ ਹੱਕ ਦੇ ਵਿੱਚ ਸਹੀ ਅਧਿਕਾਰੀ ਸੀ ਸਾਡੀਆਂ ਮੁਸ਼ਕਲਾਂ ਹੁੰਦੇ ਸੀ ਹੁਣ ਆਣ ਵਾਲੇ ਅਧਿਕਾਰੀ ਇੱਕ ਦੋ ਮੀਟਿੰਗ ਉਹਨਾਂ ਨਾਲ ਰੱਖਤਾ ਪਤਾ ਨਹੀਂ ਕਦੋਂ ਲੈਣਗੇ ਸਾਨੂੰ ਕੱਲ ਸਾਡੀ ਮੀਟਿੰਗ ਹੋ ਕੇ ਹਟੀ ਆ ਉਹਨਾਂ ਨੂੰ ਮਿਲ ਕੇ ਆਏ ਆਪਾਂ ਚੰਡੀਗੜ੍ਹ ਉਹਨਾਂ ਨੇ ਆਣ ਵਾਲੇ ਸਮੇਂ ਦੇ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਨੂੰ ਮੀਟਿੰਗ ਕਰਨ ਦਾ ਭਰੋਸਾ ਦਿੱਤਾ ਉਹਦੇ ਵਿੱਚ ਤੁਹਾਡੇ ਮਸਲੇ ਹੱਲ ਕਰਾਂਗੇ ਕਿਉਂਕਿ ਸਾਨੂੰ ਇਹ ਸਰਕਾਰ ਤੋਂ ਕਿ ਤਨਾ ਕਿਤੇ ਯਕੀਨ ਨਹੀਂ ਰਿਹਾ ਕਿਉਂਕਿ ਇਹਨਾਂ ਨੇ ਜਲੰਧਰ ਜਿਹੜੀ ਚੋਣ ਹੋਈ ਸੀ ਉਹਦੇ ਵਿੱਚ ਇੱਕ ਮਹੀਨੇ ਦਾ ਸਮਾਂ ਮੰਗਿਆ ਸੀ ਕਿ ਇੱਕ ਮਹੀਨਾ ਸਾਨੂੰ ਦਿਓ ਇਲੈਕਸ਼ਨ ਆ ਉਹਦੇ ਵਿੱਚ ਤੁਹਾਡੇ ਮਸਲੇ ਹੱਲ ਕਰਾਂਗੇ ਕਿ ਤਰ੍ਹਾਂ ਕਿਤੇ ਉੱਥੋਂ ਭਜਦੀ ਆਈ ਸਰਕਾਰ ਤੇ ਸਾਨੂੰ ਹੜਤਾਲ ਵਾਲੇ ਪਾਸੇ ਮਜਬੂਰ ਹੋ ਕੇ ਸਾਨੂੰ ਹੜਤਾਲ ਕਰਨ ਦੇ ਪੈ ਲਗਾਤਾਰ 2.5 ਸਾਲ ਹੋ ਗਏ ਸਰਕਾਰ ਨੂੰ ਬਣੇ ਹੋਏ ਪਰ ਦੇਖਿਆ ਜਾਵੇ ਤਾਂ ਜ਼ਮੀਨੀ ਪੱਧਰ ਤੇ ਕੰਮ ਕੋਈ ਨਹੀਂ ਕੀਤਾ ਜਾ ਰਿਹਾ ਲਗਾਤਾਰ ਜਦੋਂ ਆਉਣ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕੀਤੇ ਕਿ ਮਲਾਜ਼ਮ ਪੱਕੇ ਕੀਤੇ ਕਿੱਛਿਆਂ ਨੂੰ ਪੱਕੇ ਕੀਤਾ ਜਾਵੇ ਕਿ ਨਵੀਆਂ ਨੌਕਰੀਆਂ ਕੀ ਦੇ ਦੇਓ ਕਿ ਲੋਕਾਂ ਨੇ ਕੁਝ ਮਜ਼ਾਕ ਕੀਤਾ ਜਾ ਰਹੇ ਆ ਦੇਖੋ ਜੀ ਜੋ ਭਗਵੰਤ ਮਾਨ ਸਾਹਿਬ ਧੰਦੋਰਾ ਪਿੱਟਦੇ ਆ ਕਿ ਮੈਂ 52000 60000 ਸਰਕਾਰੀ ਨੌਕਰੀ ਦੇਤੀ ਸਰ ਉਹਦੇ ਵਿੱਚ ਹਾਲੇ ਵੀ ਕਈ ਆਪਣੇ ਨੌਜਵਾਨ ਇਦਾਂ ਦੇ ਆ ਜਿਨ੍ਹਾਂ ਦੇ ਲੈਟਰ ਹਾਲੇ ਟਰੰਕ ਦੇ ਵਿੱਚ ਹੀ ਪਏ ਆ ਇਹ ਸਰਕਾਰ ਉਹਦੇ ਤੋਂ ਵੀ ਭਾਈਦੀ ਆਈ 2.5 ਸਾਲ ਹੋ ਗਏ ਇਹਨਾਂ ਦੀ ਸਰਕਾਰ ਬਣੇ ਦੇ ਇਹ ਕਹਿੰਦੇ ਅਸੀਂ 60000 ਨੌਕਰੀ ਦੇਤੀ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਇਹ ਗੱਲਾਂ ਕਰਨ ਦੇ ਵੀਦੋਂ ਆਏ ਸਰਕਾਰ ਬਾਨੀ ਹੀ ਉਦੋਂ ਤੇ ਸਾਰੇ ਪੰਜਾਬ ਦੇ ਜਿੰਨੇ ادارے ਆ ਉਦੋਂ ਤੇ ਕਹਿੰਦੇ ਆਪਾਂ ਸਾਰੇ ਦਾਰਿਆਂ ਦੇ ਵਿੱਚ ਜਿਹੜੇ ਕੰਮ ਕਰਦੇ ਨੇਨੇ ਸਾਲਾਂ ਤੋਂ ਠੇਕੇਦਾਰੀ ਸਿਸਟਮ ਦੇ ਵਿੱਚ ਅਸੀਂ ਸਾਰੇ ਪੱਕੇ ਕਰਾਂਗੇ ਉਦੋਂ ਲਾਲਜੀਤ ਭੁੱਲਰ ਸਾਡੇ ਟਰਾਂਸਪੋਰਟ ਮੰਤਰੀ ਸਾਡੀਆਂ ਅੰਮ੍ਰਿਤਸਰ ਡੀਪੂ ਦੇ ਵਿੱਚ ਹਰਪਾਲਾਂ ਦੇ ਵਿੱਚ ਆ ਕੇ ਸਾਡੇ ਨਾਲ ਵਾਅਦਾ ਕਰਕੇ ਗਏ ਸੀ ਉਹਦਾ ਵੀ ਸਾਡੇ ਕੋਲ ਵੀਡੀਓ ਵੀ ਮੰਜੂਰ ਹੈ ਹੈਗੀ ਪੇਦੀ ਜੀ ਚ ਕਹਿੰਦੇ ਸੀ ਵੀ ਆਪਾਂ ਤੁਹਾਨੂੰ ਸਾਡੀ ਸਰਕਾਰ ਆਏਗੀ ਤੁਹਾਨੂੰ 6 ਮਹੀਨਿਆਂ ਦੇ ਵਿੱਚ ਵਿੱਚ ਪੱਕੇ ਕਰਾਂਗੇ ਤੋਂ ਦੂਸਰਾ ਸਾਥੀ ਜੀ ਸਾਡੇ ਵਰਕਸ਼ਾਪ ਦੇ ਵਿੱਚ ਇੱਕ ਹਾਲਾਤ ਹੈ ਕਿ ਸਾਨੂੰ ਅੰਦਰ ਸਾਡੇ ਵਰਕਸ਼ਾਪ ਇੱਕ ਵੈਲਡ ਕਰਨ ਨੂੰ ਰਾਤ ਤੱਕਣੀ ਹੈਗੀ ਐਨੇ ਮਾੜੇ ਹਾਲਾਤ ਹੈ ਖਾਸ ਕਰਕੇ ਆਮ ਆਦਮੀ ਪਾਰਟੀ ਚੋਰਾਂ ਦੀ ਸਰਕਾਰ ਜਦੋਂ ਤੋਂ ਬਣੀ ਆ ਆਪਾਂ ਹੜਤਾਲ ਵਾਲੇ ਪਾਸੇ ਮਜਬੂਰ ਹੋ ਕੇ ਤੁਹਾਨੂੰ ਹੜਤਾਲ ਹੀ ਦਿੱਕਦੀ ਹੈ